ਨਮਸਕਾਰ ਦੋਸਤੋ, ਟਰੁੱਥ ਟੇਕਰ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੁਸੀਂ ਇੱਕ ਤਸਵੀਰਾਂ ਦੇਖ ਰਹੇ ਹੋ ਇੱਕ ਹਾਦਸੇ ਦੀਆਂ, ਸੜਕ ਹਾਦਸੇ ਦੀਆਂ, ਜੋ ਕਿ ਨਵਾਂ ਸ਼ਹਿਰ ਦੇ ਮਹਾਲੋਂ ਲੰਗੜੋਆ ਬਾਈਪਾਸ ਤੇ ਸਥਿਤ ਜਿਹੜਾ ਫਲਾਈਓਵਰ ਆ ਉੱਥੇ ਦੀਆਂ ਨੇ। ਮਿਲੀ ਜਾਣਕਾਰੀ ਅਨੁਸਾਰ ਖੇਮਕਰਨ ਦੇ ਪਿੰਡ ਆਸੁਲ ਉਤਾਰ ਸਥਿਤ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀਆਂ ਦੋ ਬੱਸਾਂ, ਜਿਸ ਵਿੱਚ ਸਕੂਲ ਸਟਾਫ ਮੌਜੂਦ ਸੀ, ਉਹ ਕਿਸੇ ਫੰਕਸ਼ਨ ਦੇ ਵਿੱਚ ਪਾਰਟੀਸਪੇਟ ਕਰਨ ਲਈ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸਨ ਉਹ ਜਿਹੜੇ ਆ ਸਕੂਲ ਸਟਾਫ। ਉਸ ਤੋਂ ਬਾਅਦ ਅਚਾਨਕ ਹੀ ਜਦੋਂ ਮਹਾਲੋਂ ਤੋਂ ਫਲਾਈਓਵਰ ਦੇ ਉੱਤੇ ਜਦੋਂ ਤੁਸੀਂ ਚੜ੍ਹਦੇ ਆ ਤੇ ਉਸ ਤੋਂ ਜਦੋਂ ਜਿਹੜਾ ਸਲਿੱਪ ਰੋਡ ਗੜ੍ਹਸ਼ੰਕਰ ਨੂੰ ਉਤਰਦਾ ਆ, ਉਸ ਰੋਡ ਦੇ ਉੱਤੇ ਬੱਸਾਂ ਨੂੰ ਅਚਾਨਕ ਹੀ ਜਿਹੜਾ ਰੋਡ ਦੇ ਜਿਹੜਾ ਡਰਾਈਵਰ ਨੂੰ ਭੁਲੇਖਾ ਪੈ ਗਿਆ ਤੇ ਉਸ ਵੱਲੋਂ ਜਦੋਂ ਬ੍ਰੇਕ ਲਗਾਈ ਗਈ ਤਾਂ ਜਿਹੜੀਆਂ ਬੱਸਾਂ ਆਪਸ 'ਚ ਟਕਰਾ ਗਈਆਂ, ਜੋ ਕਿ ਅੱਗੇ ਪਿੱਛੇ ਚੱਲ ਰਹੀਆਂ ਸਨ। ਉਸ ਤੋਂ ਬਾਅਦ ਇੱਕ ਬੱਸ ਜਿਹੜੀ ਆ ਮੌਕੇ ਤੇ ਜਿਹੜੀ ਦੱਸੀ ਜਾ ਰਹੀ ਆ ਉਹ ਪਲਟ ਗਈ। ਜਾਣਕਾਰੀ ਮਿਲਦੇ ਹੀ ਜਿਹੜੀ ਪੁਲਿਸ ਦੀਆਂ ਜਿਹੜੀਆਂ ਟੀਮਾਂ, ਸੜਕ ਸੁਰੱਖਿਆ ਟੀਮਾਂ ਜਿਹੜੀਆਂ ਉਹ ਮੌਕੇ ਤੇ ਪਹੁੰਚ ਗਈਆਂ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ। ਟੀਮਾਂ ਵੱਲੋਂ ਜਿਹੜੀ ਆ ਬੱਸ ਨੂੰ ਸਿੱਧਾ ਕਰਵਾਇਆ ਗਿਆ ਤੇ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਸਨ, ਉਹਨਾਂ ਨੂੰ ਨਵਾਂ ਸ਼ਹਿਰ ਦੇ ਜਿਹੜਾ ਸਿਵਲ ਹਸਪੀਟਲ ਪਹੁੰਚਾਇਆ ਗਿਆ, ਜਦਕਿ ਜਿਹੜੀਆਂ ਸਵਾਰੀਆਂ, ਜਿਹੜੇ ਸਟਾਫ, ਸਕੂਲ ਸਟਾਫ ਠੀਕ ਸੀ, ਉਹਨਾਂ ਨੂੰ ਤੁਰੰਤ ਹੀ ਗੜ੍ਹਸ਼ੰਕਰ ਰੋਡ ਸਥਿਤ ਜਿਹੜਾ ਗੁਰਦੁਆਰਾ ਟਾਹਲੀ ਸਾਹਿਬ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਜਿਹੜੀ ਆ ਧਿਆਨ ਰੱਖਿਆ ਗਿਆ, ਉਹਨਾਂ ਨੂੰ ਜਿਹੜਾ ਖਾਣ ਪੀਣ ਦਾ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ। ਮੌਕੇ ਦੀ ਤਸਵੀਰਾਂ ਦੇਖ ਰਹੇ ਹੋ। ਆ ਜਿਹੜੀ ਬੱਸ ਜਾ ਰਹੀ ਆ, ਇਹ ਬੱਸ ਵੀ ਜਿਹੜੀ ਆ ਉਸ ਜਿਹੜੀਆਂ ਦੋ ਘਟਨਾ ਹੋਈਆਂ ਉਹਨਾਂ ਦੀ ਇੱਕ ਇਹ ਬੱਸ ਸੀ। ਆ ਜਿਹੜੀ ਬੱਸ ਆ ਇਹ ਗੁਰਦੁਆਰਾ ਟਾਹਲੀ ਸਾਹਿਬ ਦੇ ਅੱਗੇ ਖੜੀ ਬੱਸ ਦਿਖਾਈ ਦੇ ਰਹੀ। ਜਾਣਕਾਰੀ ਅਨੁਸਾਰ ਇਸ ਦੇ ਵਿੱਚ ਜਿਹੜੀਆਂ 45 ਸਵਾਰੀਆਂ ਸਨ। ਚੰਗੀ ਕਿਸਮਤ ਇਹ ਰਹੀ ਕਿ ਬਹੁਤ ਜ਼ਿਆਦਾ ਕਿਸੇ ਦੇ ਜਿਹੜੀ ਸਵਾਰੀਆਂ ਦੇ ਸੱਟ ਨਹੀਂ ਲੱਗੀ। ਕੁਝ ਸਵਾਰੀਆਂ ਜਿਹੜੀਆਂ ਉਹਨਾਂ ਦੇ ਕੁਝ ਜਿਹੜੀਆਂ ਰਗੜਾਂ ਕਹਿ ਸਕਦੇ ਲੱਗੀਆਂ ਤੇ ਕੁਝ ਇੱਕ ਦੇ ਫ੍ਰੈਕਚਰ ਹੋਏ ਆ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ।
ਜਨਕ ਸਰ, ਕੀ ਘਟਨਾ ਹੋਈ, ਮਾੜਾ ਜਿਹਾ ਬਰੀਫ ਕਰੋਗੇ ਜੀ?
ਇਹ ਸਰ ਦੋਨੇ ਬੱਸਾਂ ਨਾ ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ ਆਈਆਂ।
ਠੀਕ ਹੈ ਜੀ।
ਇਹ ਅਨੰਦਪੁਰ ਸਾਹਿਬ ਜਾ ਰਹੇ।
ਠੀਕ ਹੈ।
ਇਹਨੂੰ ਪੁਲ ਤੋਂ ਥੱਲੇ ਉਤਰਨਾ ਸੀ, ਉੱਤੇ ਚੜ ਗਏ।
ਓਕੇ।
ਉੱਤੋਂ ਚੜ੍ਹਨ ਕਰਕੇ ਮੂਹਰਲੇ ਨੇ ਜਦੋਂ ਬ੍ਰੇਕ ਮਾਰੀ, ਉਹਨੂੰ ਪਤਾ ਲੱਗ ਗਿਆ ਵੀ ਥੱਲੇ ਉਤਰਨਾ ਸੀ।
ਠੀਕ ਹੈ ਜੀ।
ਪਿਛਲੇ ਦੇ ਵਿੱਚ ਠੋਕੀ ਬੱਸ।
ਓਕੇ।
ਤੇ ਇਹਦੇ ਵਿੱਚ 25 25, 20 20, 25 25 ਸਵਾਰੀਆਂ ਸੀ ਦੋਨਾਂ 'ਚ।
ਠੀਕ ਹੈ ਜੀ।
ਲੇਡੀ ਸਟਾਫ ਸੀਗਾ ਸਕੂਲ ਦਾ।
ਓਕੇ, ਕੋਈ ਜ਼ਿਆਦਾ ਸੱਟ ਚੋਟ ਕਿਸੇ ਦੇ?
ਜ਼ਿਆਦਾ ਸੱਟਾਂ ਤਾਂ ਨਹੀਂ ਹੈ ਵੈਸੇ, 15 20 ਕੁ ਸਵਾਰੀਆਂ ਦੇ ਜ਼ਿਆਦਾ ਸੱਟ ਆ। ਉਹ ਸਾਰੇ ਹਸਪੀਟਲ ਪਹੁੰਚਾ ਦਿੱਤੇ।
ਓਕੇ। Okay okay.
ਤੇ ਉਹ ਤੋਂ ਬਾਅਦ ਆਪਣੀ ਕ੍ਰੇਨ ਮੰਗਾ ਕੇ ਬੱਸ ਸਿੱਧੀ ਕਰਾ ਕੇ ਫੋਕਲ ਪੁਆਇੰਟ ਲਾ ਦਿੱਤੀ।
ਠੀਕ ਹੈ ਸਰ, thank you.